ਬਾਈ, ਆਹ ਕੁੜੀ ਦੀ ਆਹ ਵਾਇਰਲ ਵੀਡੀਓ ਤੁਸੀਂ ਸਾਰਿਆਂ ਨੇ ਵੇਖੀ ਹੋਊਗੀ। ਭੈਣ ਵਿਆਹ 'ਚ ਇੱਕ ਪ੍ਰੋਗਰਾਮ ਲਾਉਣ ਗਏ ਸੀ, ਨਾਲ ਬੱਚਾ ਸੀ ਨਾ, ਬੱਚੇ ਦੇ ਨਾਲ ਚਲੋ ਥੋੜਾ ਟਾਈਮ ਵੱਖ ਹੋਏ, ਬੱਚਾ ਰੋਂਦਾ ਸੀ ਕੋਲ ਆ ਕੇ। ਪਹਿਲਾਂ ਤਾਂ ਕਮੈਂਟ ਕਰਨ ਤੋਂ ਪਹਿਲਾਂ ਬਈ ਇੱਕ ਗੱਲ ਸੋਚ ਲਿਓ ਹਨਾ, ਆਪਣਾ ਘਰ ਚਲਾਉਣ ਵਾਸਤੇ ਬਹੁਤ ਪਾਪੜ ਵੇਲਣੇ ਪੈਂਦੇ ਆ। ਵੀਰ ਬਣ ਕੇ ਗਲਤ ਕਮੈਂਟ ਨਾ ਕਰਿਆ ਕਰੋ। ਵੀਡੀਓ ਕਿਸੇ ਨੂੰ ਨਹੀਂ ਵਧੀਆ ਲੱਗਦੀ, ਸਕਿਪ ਕਰਕੇ ਅੱਗੇ ਲੰਘ ਜਾਇਆ ਕਰੋ। ਨਾਲੇ ਜਿਹੜਾ ਕਮੈਂਟ ਤੁਸੀਂ ਕਰਦੇ ਹੋ, ਤੁਹਾਡੀਆਂ ਮਾਵਾਂ ਭੈਣਾਂ ਵੀ ਘਰੇ ਪੜ੍ਹਦੀਆਂ ਨੇ। ਤੇ ਵੀਡੀਓ ਨੂੰ ਸ਼ੇਅਰ ਕਰਕੇ ਤੁਹਾਡੇ ਉਹ ਦੋਸਤਾਂ ਤੱਕ ਜਰੂਰ ਭੇਜ ਦਿਓ ਜਿਨ੍ਹਾਂ ਦਾ ਆਉਣ ਵਾਲੇ ਸਮੇਂ 'ਚ ਵਿਆਹ ਹੋਣਾ, ਉਹਨਾਂ ਨੇ ਸੱਭਿਆਚਾਰਕ ਪ੍ਰੋਗਰਾਮ ਲਗਵਾਉਣਾ ਹੈਗਾ। ਭੈਣੇ, ਕਿੱਥੇ ਤੱਕ ਪ੍ਰੋਗਰਾਮ ਲਾ ਦੋਗੇ?
ਆਪਾਂ ਪੰਜਾਬ, ਹਰਿਆਣਾ, ਆਲ ਇੰਡੀਆ 'ਚ ਹੀ ਲਾਉਂਦੇ ਆ।
ਜਿਹੜਾ ਸਿਸਟਮ ਆਉਂਦਾ ਪ੍ਰੋਗਰਾਮ ਵਾਲਾ, ਜਿਵੇਂ ਨੀਚੇ ਉਹ ਆ ਗਈ ਇੱਕ ਪਲੇਟ ਜੀ ਹਨਾ, ਲਾਈਟਾਂ ਜੀਆਂ, ਡੀਜੇ, ਸਕਰੀਨ, ਉਹ ਸਾਰਾ ਕੁਝ ਤੁਹਾਡਾ ਆਪਣਾ ਹੋਊਗਾ?
ਸਾਰਾ ਕੁਝ ਜੀ ਸਾਡਾ ਆਪਣਾ ਹੋਏਗਾ।
ਭੈਣ ਕਹਿੰਦੇ ਵੀ ਅੰਗਰੇਜ਼ਣਾ ਅੰਗਰੇਜ਼ਣਾ ਪੰਜਾਬ 'ਚ ਨਚਾ ਦੇਣਗੇ। ਪੱਕੀ ਗੱਲ ਹੈ ਭੈਣੇ, ਅੰਗਰੇਜ਼ਣਾ ਨਚਾ ਦੋਗੇ?
ਪੱਕੀ ਗੱਲ ਹੈ ਜੀ, ਪੱਕੀ ਗੱਲ ਹੈ।
ਰਸ਼ੀਅਨ ਕੁੜੀਆਂ ਬਾਈ ਜੋ ਇਹਨਾਂ ਦੇ ਨਾਲ ਪ੍ਰੋਗਰਾਮ ਲਾਉਂਦੀਆਂ ਨੇ, ਹੋਰ ਅੰਗਰੇਜ਼ਣਾ। ਸੋ ਤੁਸੀਂ ਵੀ ਵਿਆਹ ਦਾ ਪ੍ਰੋਗਰਾਮ ਕਰਵਾਉਣਾ ਜਾਂ ਕੋਈ ਕਿੱਟੀ ਪਾਰਟੀ ਜਾਂ ਜਨਮ ਦਿਨ ਪਾਰਟੀ ਤੇ ਸੱਭਿਆਚਾਰਕ, ਓਨਲੀ ਸੱਭਿਆਚਾਰਕ ਵਾਲੀ ਫੋਨ ਕਰਿਓ ਬਾਈ। ਸੱਭਿਆਚਾਰਕ ਪ੍ਰੋਗਰਾਮ ਭੈਣ ਉਰੇ ਕਰਨਗੇ ਤੇ ਸਕਰੀਨ ਤੇ ਨੰਬਰ ਚੱਲ ਰਿਹਾ। ਬਠਿੰਡਾ ਦੇ ਵਿੱਚ ਦਫ਼ਤਰ ਕਿੱਥੇ ਜਾ ਭੈਣੇ ਆਪਣਾ?
ਬੀਬੀ ਵਾਲਾ ਪੁਲ ਉਤਰੋਗੇ, ਰਿਲਾਇੰਸ ਮਾਲ ਦੇ ਬਿਲਕੁਲ ਸਾਹਮਣੇ।
ਬਾਕੀ ਭੈਣ ਦਾ ਪੇਜ ਵੀ ਜਰੂਰ ਫੋਲੋ ਕਰ ਲਿਓ ਬਾਈ, ਸਕਰੀਨ ਤੇ ਨੰਬਰ ਚੱਲੀ ਜਾਂਦਾ। ਕਿਸੇ ਨੇ ਹੋਰ ਜਾਣਕਾਰੀ ਲੈਣੀ ਆ, ਫੋਨ ਕਰਕੇ ਲੈ ਸਕਦੇ ਹੋ। ਧੰਨਵਾਦ ਜੀ।